ਤੂੰ ਭਗਵੰਤ ਮਾਨਸਿਆਂ ਉਹੋ ਹੀ ਐ ਜਿਹੜਾ ਸਾਡੇ ਧਰਨਿਆਂ ਵਿੱਚ ਆ ਕੇ ਕਹਿੰਦਾ ਹੁੰਦਾ ਸੀ ਕਿ ਅਸੀਂ ਸਾਨੂੰ ਚੁਣੋ ਸਾਨੂੰ ਚੁਣੋ ਤੇ ਤੈਨੂੰ ਬਰਗਾੜੀ ਦੀ ਸਟੇਜ ਤੋਂ ਤਾਰਿਆ ਗਿਆ ਸੀਗਾ ਕਿ ਤੂੰ ਸ਼ਰਾਬ ਪੀਤੀ ਆ ਤੇ ਆਹ ਹੀ ਬੰਦੇ ਨੇ ਕਿਹਾ ਸੀ ਉਹ ਸ਼ਰਾਬ ਪੀ ਕੇ ਕੋਈ ਮਰ ਜਾਏ ਤੇ 10 ਲੱਖ ਦਾ ਮੁਆਵਜ਼ਾ ਲੈ ਕੇ 24 ਘੰਟਿਆਂ ਤੋਂ ਪਹਿਲਾਂ ਮੁੱਖ ਮੰਤਰੀ ਸ਼ਰਾਬੀਆਂ ਦੇ ਘਰੇ ਪਹੁੰਚ ਜਾਂਦਾ ਤੇਰੀ ਸਰਕਾਰ ਸ਼ਰਾਬੀਆਂ ਨੇ ਨਹੀਂ ਇਹਨਾਂ ਪੰਜਾਬੀਆਂ ਨੇ ਬਣਾਈ ਸੀ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਐ ਕਿ ਤੁਸੀਂ ਇਨਸਾਫ ਨਾ ਕੀਤਾ ਤੇ ਸਤਾਈ ਵਿੱਚ ਨਿਹੰਗ ਸਿੰਘਾਂ ਦੇ ਬਾਡੇ ਵਾਂਗੂ ਇਹ ਆਮ ਪਾਰਟੀ ਦੀ ਸਰਕਾਰ ਮਾਜ ਕੇ ਰੱਖ ਦੇਵਾਂਗੇ। ਅੱਲਾਹੂ ਅਕਬਰ। ਸਰਕਾਰ ਮਰਦਾਬਾਦ। ਪੰਜਾਬ ਸਰਕਾਰ ਮਰਦਾਬਾਦ। ਬੇਈਮਾਨਾਂ ਦਾ ਟੋਲਾ ਮਰਦਾਬਾਦ। ਬੇਈਮਾਨ ਉਹ ਵੀ ਘੰਟਿਆਂ ਤੋਂ ਇਨਸਾਫ ਦੇਣ ਦਾ ਵਾਅਦਾ ਕਰਕੇ ਮੁਕਰਨ ਵਾਲੀ ਸਰਕਾਰ ਮਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਧੰਵਾਦ ਦੂਜਾ ਧੰਵਾਦ ਰੱਬ ਵਰਗੀਆਂ ਸੰਗਤਾਂ ਦਾ ਤੇ ਤੀਜਾ ਧੰਵਾਦ ਮੀਡੀਆ ਦਾ ਕਿਉਂਕਿ ਪਿਛਲੇ ਦਿਨੀ ਅਸੀਂ ਇਹ ਸਨੇਹਾ ਦੇਣ ਵਾਸਤੇ ਫਰੀਦਕੋਟ ਪ੍ਰੈਸ ਕਾਨਫਰੰਸ ਕੀਤੀ ਰੱਖੀ ਸੀ ਤੇ ਮੌਕੇ ਦੇ ਵੱਡੇ ਅਫਸਰਾਂ ਨੇ ਬਰਾਬਰ ਪ੍ਰੈਸ ਕਾਨਫਰੰਸ ਕੇ ਮੀਡੀਆ ਨੂੰ ਝਾੜ ਦਿੱਤਾ ਵੀ ਸਾਡੀ ਗੱਲ ਪਬਲਿਕ ਤੱਕ ਨਾ ਜਾਵੇ ਅਸੀਂ ਕਹਿੰਦੇ ਹਾਂ ਵੀ ਇਹ ਕਾਰਸ਼ਤਨੀਆਂ ਬੰਦ ਕਰ ਦਿਓ ਇਹ ਕਾਰਸ਼ਤਨੀਆਂ ਵਿੱਚ ਕੁਝ ਨਹੀਂ ਰੱਖਿਆ ਹੋਇਆ ਬੰਦੇ ਦੇ ਪੁੱਤ ਬਣ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਦਵੀ ਦਾ ਤੇ ਜਿਹੜੇ ਸਾਡੇ ਦੋ ਨੌਜਵਾਨ ਸ਼ਹੀਦ ਕੀਤੇ ਆ ਤੇ ਜਿਹੜੇ अनेकां ਫੱਟੜ ਕੀਤੇ ਉਹਨਾਂ ਦਾ ਇਨਸਾਫ ਦੇ ਦਿਓ ਤੁਸੀਂ 24 ਘੰਟਿਆਂ ਦੀ ਗੱਲ ਕੀਤੀ ਸੀ ਤੇ ਦੂਜੇ ਮੇਰੇ ਵੀਰਾਂ ਨੂੰ ਸਪੀਕਰਾਂ ਨੂੰ ਤੁਸੀਂ ਕਿਹਾ ਕਿ ਅਗਲਾ ਐਕਸ਼ਨ ਕੀ ਹੋਊਗਾ ਉਹਨਾਂ ਨੇ ਦੱਸਿਆ ਉਦਾਂ ਦਾ ਹੀ ਮੈਂ ਦੱਸਦਾ ਪਰ ਮੈਂ ਦੱਸਦਾ ਕਿ ਇੱਕ 15 ਨਵੰਬਰ 2015 ਦਾ ਮਤਾ ਪੈਂਡਿੰਗ ਪਿਆ ਆ ਉਹ ਕੀ ਸੀਗਾ ਕਿ ਮੰਤਰੀਆਂ ਤੇ ਸੰਤਰੀਆਂ ਦਾ ਘਰਾਓ ਸਮੇਂ ਦੀ ਬਾਦਲ ਸਰਕਾਰ ਨੇ ਸਾਰੇ ਆਗੂ ਅੰਦਰ ਦੇਤੇ ਉਹ ਬਚਿਆ ਹੋਇਆ ਜੇ ਇਹ ਚਾਹੁੰਦੇ ਆ ਆਪਣੀ ਭਲਾਈ ਚਾਹੁੰਦੇ ਆ ਕਿਉਂਕਿ ਪੱਗ ਨੀਲੀ ਸੀ ਪੱਗ ਚਿੱਟੀ ਆਈ ਪੱਗ ਹੁਣ ਸਰੋਂ ਫੁੱਲੀ ਆ ਗਈ ਤੇ ਹੁਣ 15 ਨਵੰਬਰ 2015 ਵਾਸਤੇ ਹੀ ਅਸੀਂ ਖੜੇ ਆ ਤੇ ਉਹ ਉਹ ਜਿਹੜਾ ਮਤਾ ਉਹਨਾਂ ਦਾ ਉਦਾਂ ਹੀ ਪਿਆ ਤੇ ਆ ਸਾਰੇ ਸਿੱਖ ਕਾਲੇ ਪਏ ਆ ਵੀ ਇਹਨਾਂ ਨੂੰ ਕਦੋਂ ਅੰਦਰ ਘਰੋ ਘਰੀ ਡੱਕਿਆ ਜਾਵੇ ਇਹ ਇਹ ਐਕਸ਼ਨ ਪ੍ਰੋਗਰਾਮ ਆ ਤੇ ਇਦੋਂ ਵੱਡਾ ਵੀ ਕੋਈ ਹੋ ਸਕਦਾ ਸੋ ਇਸ ਕਰਕੇ ਏ ਅੱਜ ਦਾ ਜਿਹੜਾ ਸੰਕੇਤਕ ਇਕੱਠ ਆ ਐਡੇ ਭਾਰੀ ਮੌਸਮ ਦੀ ਖਰਾਬੀ ਵਿੱਚ ਇਹ ਸਰਕਾਰ ਨੂੰ ਕਹਿਣਾ ਚਾਹੁੰਦਾ ਆ ਕਿ ਸਰਕਾਰੇ ਤੇਰੇ ਕੰਮ ਨਕੰਮੇ ਫੇਰ ਕਹੇਗੀ ਖੜਕੂ ਜੰਮੇ ਇਹ ਸਾਰੇ ਖੜਕੂ ਆ ਪਰ ਹੈ ਇਹ ਸ਼੍ਰੀ ਸਾਬਾਂ ਵਾਲੇ ਆ ਪਰ ਤੂੰ ਜਾਣਬੁੱਝ ਕੇ ਜਾਣਬੁੱਝ ਕੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਪਾ ਰਹੀ ਐ ਤੂੰ ਭਗਵੰਤ ਮਾਨਸਿਆਂ ਉਹੋ ਹੀ ਐ ਜਿਹੜਾ ਸਾਡੇ ਧਰਨਿਆਂ ਵਿੱਚ ਆ ਕੇ ਕਹਿੰਦਾ ਹੁੰਦਾ ਸੀ ਕਿ ਅਸੀਂ ਸਾਨੂੰ ਚੋਣੋ ਸਾਨੂੰ ਚੋਣੋ ਤੇ ਤੈਨੂੰ ਬਰਗਾੜੀ ਦੀ ਸਟੇਜ ਤੋਂ ਤਾਰਿਆ ਗਿਆ ਸੀਗਾ ਕਿ ਤੂੰ ਸ਼ਰਾਬ ਪੀਤੀ ਆ ਤੇ ਆਹ ਹੀ ਬੰਦੇ ਨੇ ਕਿਹਾ ਸੀ ਉਹ ਨਹੀਂ ਗੁਰੂ ਦਾ ਘਰ ਸੰਝ ਆਇਆ ਛੱਡੋ ਯਾਰ ਅਸੀਂ ਤੇਰੇ ਹੱਕ ਤੇ ਖਾ ਦਾ ਨਾਰਾ ਮਾਰਨ ਵਾਲੇ ਲੋਕ ਅੱਜ ਤੈਨੂੰ ਕਹਿੰਦੇ ਆ ਕਿ ਇਹਨਾਂ ਲੋਕਾਂ ਦੀਆਂ ਜ਼ਮਾਨਾਂ ਤੋਂ ਨਿਕਲੀ ਹੋਈ ਗੱਲਾਂ ਦੇ ਨਾਲ ਤੁਹਾਡੀ ਸਰਕਾਰ ਆਈ ਆ ਤੇ ਜਿੱਦਣ ਇਹ ਲੋਕ ਅੱਡੀਆਂ ਪਾਟੀਆਂ ਵਾਲੇ ਪੱਠੇ ਪਾਉਣ ਵਾਲੇ ਲੋਕ ਸੜਕਾਂ ਦੇ ਅੱਗੇ ਤੇ ਕੁਝ ਵਹਾਲੇ ਨਹੀਂ ਜਾਣੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਖਾਲਸਾ ਵਾਹਿਗੁਰਜੀ ਦੀ ਫਤਿਹ ਦਾਸ ਬਲਦੇਵ ਸਿੰਘ ਵਿਡਾਲਾ ਹਜ਼ੂਰੀ ਕੀਰਤਨੀਇ ਸਚਖੰਡ ਸ੍ਰੀ ਦਰਬਾਰ ਸਾਹਿਬ ਔਰ ਬਾਨੀ ਸੇਵਾਦਾਰ ਸਿੱਖ ਸਦ ਭਵਨਾ ਦਲ ਤੋਂ ਤੇ ਮੁਖ ਸੇਵਾਦਾਰ ਸ਼੍ਰੀ ਪੰਜਾਬ ਦਲ ਤੋਂ ਅੱਜ ਦਾ ਜਿਹੜਾ ਸਾਡਾ ਇੱਥੇ ਦਾ ਇਕੱਠੇ ਹੋਣਾ ਹੈ 1 ਸਤੰਬਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੁੰਦਿਆਂ ਅਰਦਾਸ ਕੀਤੀ ਗਈ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਨੂੰ ਸਮਰਪਿਤ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਦੀ ਬਹਾਲੀ ਦੀ ਅਰਦਾਸ ਉੱਥੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਭੰਗ ਕਰਨ ਵਾਲੇ ਲੋਕ ਲਾਂਬੂ ਲਾਉਣ ਵਾਲੇ ਲੋਕ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਦਬੀਆਂ ਕੀਤੀਆਂ ਉਹਨਾਂ ਦੇ ਖਿਲਾਫ ਐਕਸ਼ਨ ਲਈ ਔਰ ਉਦੋਂ ਬਾਅਦ ਸਰਕਾਰਾਂ ਦੇ ਉਹ ਸਰਵਈਏ ਦੇ ਖਿਲਾਫ ਜਿਨ੍ਹਾਂ ਨੇ ਅਮਨ ਸ਼ਾਂਤੀ ਭੰਗ ਕਰਨ ਵਾਲਿਆਂ ਨੂੰ ਟੰਗਣਾ ਸੀ ਅਫਸੋਸ ਉਹਨਾਂ 3.5 ਸਾਲ ਟਾਈਮ ਸਮਾਂ ਪਾਸ ਕੀਤਾ ਹੈ ਉਹਨਾਂ ਦੇ ਰਵੱਈਏ ਦੇ ਸਰਕਾਰ ਦੇ ਖਿਲਾਫ ਸ਼ਰਾਬ ਪੀ ਕੇ ਕੋਈ ਮਰ ਜਾਏ ਤੇ 10 ਲੱਖ ਦਾ ਮੁਆਵਜ਼ਾ ਲੈ ਕੇ 24 ਘੰਟਿਆਂ ਤੋਂ ਪਹਿਲਾਂ ਮੁੱਖ ਮੰਤਰੀ ਸ਼ਰਾਬੀਆਂ ਦੇ ਘਰੇ ਪਹੁੰਚ ਜਾਂਦਾ ਹੈ ਤੇਰੀ ਸਰਕਾਰ ਸ਼ਰਾਬੀਆਂ ਨੇ ਨਹੀਂ ਇਨਾ ਪੰਜਾਬੀਆਂ ਨੇ ਬਣਾਈ ਸੀ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਤੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਅੱਜ 3.5 ਸਾਲਾਂ ਚ ਨਾ ਦੇ ਕੇ 24 ਘੰਟਿਆਂ ਚ ਦੇਣ ਦੀਆਂ ਡਿੰਗਾ ਮਾਰਨ ਵਾਲੀ ਸਰਕਾਰ ਦੇ ਖਿਲਾਫ ਹੈ ਅਰਦਾਸ ਹੋ ਕੀਤੀ ਗਈ ਫਿਰ ਇਹ ਵੀ ਅਰਦਾਸ ਕੀਤੀ ਕਿ ਜਿਹੜਾ ਅਣਕਿਆਸੇ ਹੜ ਪੰਜਾਬ ਦੇ ਸਿਰ ਮੜੇ ਗਏ ਉਹਨਾਂ ਘਰੇ ਹੋਏ ਪਰਿਵਾਰਾਂ ਦੀ ਮਦਦ ਵਾਸਤੇ ਅਰਦਾਸ ਤੇ ਜਿਹੜੇ ਲੋਕ ਦਿਨ ਰਾਤ ਇੱਕ ਕਰਕੇ ਤਨ ਮਨ ਧਨ ਕਰਕੇ ਉੱਥੇ ਸੇਵਾ ਕਰ ਰਹਾ ਤੇ ਜਿਹੜੇ ਲੋਕ ਦੁਕਾਨਦਾਰ ਨੋ ਪ੍ਰੋਫਿਟ ਨੋ ਲੌਸ ਤੇ ਉਹਨਾਂ ਨੂੰ ਸਮਾਨ ਦੇ ਰਹਾ ਬਿਨਾ ਕਮਾਈ ਕੀਤੇ ਆ ਇਹ ਉਹਨਾਂ ਦੀ ਅਰਦਾਸ ਕਰਨ ਵਾਸਤੇ ਅੱਜ ਇੱਥੇ ਇਕੱਤਰ ਹੋਏ ਆ ਔਰ ਇੱਕ ਸਰਕਾਰ ਨੂੰ ਸਨੇਹਾ ਦੇਣਾ ਚਾਹੁੰਦੇ ਇੱਥੇ ਕੋਟਕਪੁਰਾ ਗੋਲੀ ਕਾਂਡ ਇਹ ਆਖੀ ਜਾਂਦੇ ਨੇ ਸਾਡੇ ਸ਼ਹੀਦ ਮੈਂ ਕਹਿੰਦਾ ਸਾਡਾ ਕਤਲੇਆਮ ਹੋਇਆ ਉਹ ਜਮਾਂਦਰੂ ਨਾਤੇ ਦੇਸ਼ ਧਰੋਹੀ ਸਨ ਤੇ ਨਾ ਘਰੋਂ ਇਹ ਮਿਥ ਕੇ ਆਏ ਸੀ ਅਸੀਂ ਕਿਰਪਾਨ ਮਾਰ ਕੇ ਮਾਰ ਦੇਣਾ ਹੈ ਜਾਂ ਅਸੀਂ ਕਿਰਪਾਨ ਨਾਲ ਸ਼ਹੀਦ ਹੋਣਾ ਇਦਾਂ ਦਾ ਕੁਝ ਨਹੀਂ ਸੀ ਸ਼ਾਂਤਮਈ ਢੰਗ ਨਾਲ ਬੈਠਿਆਂ ਤੇ ਗੋਲੀਆਂ ਮਾਰੀਆਂ ਗਈਆਂ ਇਹ ਮਨੁੱਖੀ ਅਧਿਕਾਰਾਂ ਦਾ ਕਤਲ ਸੀ ਅਣਮਨੁੱਖੀ ਤਸ਼ੱਦਦ ਸੀ ਇਹ ਸਿੱਖਾਂ ਦਾ ਕਤਲੇਆਮ ਹੈ ਤੇ ਪੰਜਾਬ ਸਰਕਾਰ ਨੇ ਇਹ ਨਾ ਇਨਸਾਫੀ ਕਰਕੇ ਬੇਇਨਸਾਫੀ ਕਰਕੇ ਸਿੱਖਾਂ ਦੇ ਨਾਲ ਇੱਕ ਤੇ ਉਹ ਗੱਲ ਦਾ ਸਬੂਤ ਦਿੱਤਾ ਹੈ ਕਿ ਇਹ ਸਰਕਾਰ ਦਿੱਲੀ ਵਾਲਿਆਂ ਦੀ ਆ ਪੰਜਾਬ ਵਾਲਿਆਂ ਦੀ ਹੈ ਨਹੀਂ ਦੂਸਰਾ ਇਹਨਾਂ ਨੇ ਇਹ ਦੱਸ ਦਿੱਤਾ ਹੈ ਕਿ ਭਾਰਤੀ ਕਾਨੂੰਨ ਭਾਰਤੀਆਂ ਵਾਸਤੇ ਸਿੱਖਾਂ ਵਾਸਤੇ ਹੈ ਨਹੀਂ ਤੁਸੀਂ ਜਾਓ ਪਸ਼ਾਵਰ ਜਾ ਕੇ ਉੱਥੇ ਮੰਗੋ ਇਨਸਾਫ ਤੁਸੀਂ ਜਾਓ ਅਫਗਾਨਿਸਤਾਨ ਨਿਕਲੋ ਇੱਥੋਂ ਪਾਕਿਸਤਾਨ ਨੂੰ ਰੋੜ ਕੇ ਘੱਲ ਦਿਓ ਇਹ ਗੱਲਾਂ ਸਾਨੂੰ ਪ੍ਰੂਫ ਕਰ ਰਹੇ ਨੇ ਗੱਲਾਂ ਚੀਜ਼ਾਂ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਬੇਅਦਬੀ ਕਾਰਡ ਨੂੰ ਲੈ ਕੇ ਅਸੀਂ ਕੈਪਟਨ ਕੇ ਮਾਂਜ ਦਿੱਤੇ ਬਾਦਲ ਕੇ ਮਾਂਜੇ ਪੰਜਾਬੀਆਂ ਨੇ ਤੇ ਜੇ ਅੱਜ ਤੁਸੀਂ ਇਨਸਾਫ ਨਾ ਕੀਤਾ ਤੇ ਸਤਾਈ ਵਿੱਚ ਨਿਹੰਗ ਸਿੰਘਾਂ ਦੇ ਬਾਡੇ ਵਾਂਗੂ ਇਹ ਆਮ ਪਾਰਟੀ ਦੀ ਸਰਕਾਰ ਮਾਂਜ ਕੇ ਰੱਖ ਦੇਵਾਂਗੇ ਇਹ ਸਨੇਹਾ ਦੇਣ ਲਈ ਅੱਜ ਅਸੀਂ ਇੱਥੇ ਆਏ ਆ ਉਹ ਰਾਜ ਦਾ ਜਿਹੜਾ ਪ੍ਰੋਗਰਾਮ ਸੀ ਭਾਵੇਂ ਕਿ ਭਾਈ ਸੁਖਜੀਤ ਸਿੰਘ ਖੋਸਾ ਹੋਣਾ ਨੇ ਇਹਨੂੰ ਬੜਾ ਲਮੇਰਾ ਰੱਖਿਆ ਸੀ ਹੜਾਂ ਚ ਘਰੇ ਹੋਏ ਲੋਕਾਂ ਨੂੰ ਮੱਦੇ ਨਜ਼ਰ ਰੱਖਦੇ ਆ ਇਹਨੂੰ ਇੱਥੇ ਅੱਜ ਛੇਤੀ ਅਰਦਾਸ ਕਰਕੇ ਸੰਕੋਚਿਆ ਗਿਆ ਅਗਲਾ ਪ੍ਰੋਗਰਾਮ ਕੀ ਹੋਊ ਉਹ ਐਕਸ਼ਨ ਹੋ ਤੇ ਐਕਸ਼ਨ ਕਦੇ ਦੱਸੇ ਨਹੀਂ ਜਾਂਦੇ ਉਹ ਤੇ ਕਰਕੇ ਹੀ ਦੱਸੇ ਜਾਂਦੇ ਤੁਹਾਨੂੰ ਪਤਾ ਲੱਗ ਜਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 1 ਸਤੰਬਰ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਵੱਲੋਂ ਰੋਸ ਮਈ ਤੇ ਰੋਹ ਦੇ ਨਾਲ ਮਨਾਉਣ ਦੇ ਲਈ ਜੋ ਇੱਕ ਪ੍ਰੋਗਰਾਮ ਦਿੱਤਾ ਗਿਆ ਸੀਗਾ ਕੋਟਕਪੂਰਾ ਚੌਂਕ ਦੇ ਵਿੱਚ ਕਿਉਂਕਿ ਪਿਛਲੇ 10 ਸਾਲ ਤੋਂ ਲਗਾਤਾਰ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਜਿਹਦੇ ਤੇ ਦੋ ਸਰਕਾਰਾਂ ਬਣ ਚੁੱਕੀਆਂ ਅੱਜ ਜਿਹੜੀ ਸਰਕਾਰ ਆ ਇਹ ਇਸ ਮਸਲੇ ਦੇ ਹੱਲ ਦੇ ਲਈ ਪੰਜਾਬ ਦੇ ਲੋਕਾਂ ਨੇ ਬਣਾਈ ਸੀ ਹੋਰ ਕੋਈ ਇਹਨਾਂ ਦਾ ਏਜੰਡਾ ਨਹੀਂ ਸੀਗਾ ਜਿਹੜੇ 24 ਘੰਟਿਆਂ ਚ ਇਨਸਾਫ ਦੇਣ ਦੀ ਗੱਲ ਕਰਨ ਵਾਲੇ ਲੋਕ ਸਾਢੇ 3 ਸਾਲ ਟਪਾ ਚੁੱਕੇ ਆ ਤੇ ਅਸੀਂ ਉਹਨਾਂ ਨੂੰ ਇਹ ਅੱਜ ਯਾਦ ਕਰਵਾ ਰਹੇ ਆਂ ਇਹੀ ਗੱਲ ਕਿ ਇਹ ਭੁੱਲੋ ਨਾ ਕਿ ਲੋਕ ਇਸ ਮਸਲੇ ਨੂੰ ਜਾਂ ਸਾਡੇ ਇਸ ਦਰਦ ਨੂੰ ਭੁੱਲ ਗਏ ਆ ਇਹ ਦਰਦ ਅਜੇ ਵੀ ਅੱਲੇ ਆ ਤੁਸੀਂ ਇਹਨਾਂ ਜ਼ਖਮਾਂ ਦੇ ਉੱਤੇ ਮਾਹਲਮ ਲਾਉਣ ਦੀ ਬਜਾਏ ਨਮਕ ਪਾਇਆ ਕਿਉਂਕਿ ਤੁਸੀਂ 24 ਘੰਟਿਆਂ ਚ ਕਹਿ ਕੇ ਆਏ ਸੀ ਤੁਸੀਂ ਉਹਨਾਂ ਸਾਰਿਆਂ ਨਾਲੋਂ ਵੱਧ ਸਾਡੇ ਨਾਲ ਧੋਖਾ ਇਹ ਗੱਲ ਦਾ ਕੀਤਾ ਕਿ ਤੁਹਾਡੇ ਤੇ ਵੱਧ ਆਸਾਂ ਸੀਗੀਆਂ ਤੁਸੀਂ ਧਰਨੇ 'ਚ ਬੈੰਦੇ ਸੀ ਤੁਸੀਂ ਇਸੇ ਕੋਟ ਦੇ ਚੌਂਕ ਦੇ ਵਿੱਚ ਬੈਠੇ ਸੀ ਜਦੋਂ ਗੋਲੀ ਚੱਲੀ ਸੀ ਸਿੱਖ ਸੰਗਤਾਂ ਦੇ ਉੱਤੇ ਸਾਡੇ ਨਾਲ ਨੌਜਵਾਨ ਵੀ ਇੱਥੇ ਮੌਜੂਦ ਆ ਜੀਤ ਸਿੰਘ ਜਿਹੜਾ ਇੱਥੇ ਜ਼ਖਮੀ ਹੋਇਆ ਸੀਗਾ ਸੋ ਇਹ ਕਾਂਡ ਆਪਾਂ ਸਾਰੇ ਭਲੀ ਭਾਂਤ ਜਾਣਦੇ ਆ ਤਾਂ ਇਹ ਸਰਕਾਰ ਪਿਛਲੇ 10 ਸਾਲ ਤੋਂ ਲਾਰੇ ਲਾ ਰਹੀ ਆ ਪਿਛਲੇ 3.5 ਸਾਲ ਤੋਂ ਇਹ ਲਾਰੇ ਲਾ ਰਹੇ ਆ ਤੇ ਅੱਜ ਅਸੀਂ ਇਹ ਸਿਰਫ ਇਹ ਦੱਸਣ ਦੇ ਲਈ ਇਕੱਠੇ ਹੋਏ ਆ ਕਿ ਇਹ ਨਾ ਭੁੱਲੋ ਕਿ 2015 ਤੋਂ ਲੋਕ ਘਟ ਘੱਟੇ ਹੋਣਗੇ ਜੇ ਇੱਥੇ ਇਕੱਠ ਕਰਨ ਤੇ ਆ ਗਏ ਸਮੂਹੀਆਂ ਜਥੇਬੰਦੀਆਂ ਜਿਵੇਂ ਅੱਜ ਜਦੋਂ ਅਸੀਂ ਅਗਲਾ ਪ੍ਰੋਗਰਾਮ ਇੱਥੋਂ ਦੇਵਾਂਗੇ ਤੇ ਉਹਦੇ ਨਾਲੋਂ ਵੱਧ ਇਕੱਠ ਹੋਊਗਾ ਤੇ ਜੇ ਦੂਜਿਆਂ ਦਾ ਬੋਰੀਆ ਬੈਸਰਾ ਗੋਲ ਕੀਤਾ ਜਾ ਸਕਦਾ ਪੰਜਾਬ ਦੇ ਵਿੱਚੋਂ ਜਿਨ੍ਹਾਂ ਨੇ ਪੰਜਾਬ ਦੇ ਉੱਤੇ ਧੱਕਾ ਕੀਤਾ ਕਹਾਨ ਕੀਤਾ ਗੋਲੀਆਂ ਚਲਾਈਆਂ ਸਿੱਖ ਸ਼ਹੀਦ ਕੀਤੇ ਆ ਤੇ ਤੁਸੀਂ ਤਾਂ ਇੱਥੋਂ ਸਾਡੇ ਵਿੱਚੋਂ ਉੱਠ ਕੇ ਗਏ ਹੋ ਤਾਂ ਤੁਹਾਡੇ ਹੀ ਜਿਹੜੇ ਬਿਆਨ ਆ ਤੁਹਾਡੇ ਤੇ ਪੁੱਠੇ ਪੈਣਗੇ ਕਿਉਂਕਿ ਤੁਸੀਂ ਕਿਹਾ ਸੀ ਡੜਾ ਤਾਂ ਡੜਾ ਹੁੰਦਾ ਪਤਾ ਨਹੀਂ ਕਿੱਧਰ ਸੇ ਚਲਾ ਹੁੰਦਾ ਹੈ ਸੋ ਇਹ ਇਹ ਹੁਣ ਦੱਸ ਦੇਣਗੇ ਲੋਕ ਅੱਜ ਲੋਕ ਉਸ ਆਈ ਤੇ ਉਤਰੇ ਹੋਏ ਆ ਅਗਲਾ ਐਕਸ਼ਨ ਕੀ ਹੋਵੇਗਾ ਅਗਲਾ ਐਕਸ਼ਨ ਸਮੂਚੀਆਂ ਜਥੇਬੰਦੀਆਂ ਦੇ ਨਾਲ رابطہ ਕਰਕੇ ਹੀ ਜਿਵੇਂ ਅੱਜ ਪੰਜਾਬ ਦੇ ਵਿੱਚ ਦੌਰ ਚੱਲ ਰਿਹਾ ਕੁਦਰਤੀ ਆਫਤਾਂ ਨੂੰ ਲੈ ਕੇ ਫੜ ਆਏ ਹੋਏ ਆ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਅੱਜ ਪੰਜਾਬ ਦੇ ਜਿਹੜੇ ਲੋਕਾਂ ਨੇ ਸੰਘਰਸ਼ ਕਰਨਾ ਉਹ ਉਹ ਵੀ ਅੱਜ ਇੱਕ ਹੋਰ ਸੰਘਰਸ਼ ਇਸ ਗੱਲ ਦੇ ਲਈ ਕਰ ਰਹੇ ਆ ਕਿ ਜਿਹੜੇ ਸਾਡੇ ਭੈਣ ਭਰਾ ਜਦੋਂ ਪੰਜਾਬ ਦੇ ਉੱਤੇ ਭੀੜ ਪੈਂਦੀ ਆ ਤਾਂ ਪੰਜਾਬ ਹੀ ਪੰਜਾਬ ਨਾ ਖੜਦਾ ਅਸੀਂ ਇੱਕ ਦੂਜੇ ਨਾਲ ਹੀ ਖੜਦੇ ਆ ਪਰ ਜੇ ਕਿਤੇ ਹੋਰ ਸਟੇਟ ਦੇ ਵਿੱਚ ਭੀੜ ਪਵੇ ਤਾਂ ਪੂਰਾ ਪੰਜਾਬ ਉਧਰ ਨੂੰ ਉਹਦੀ ਮਦਦ ਕਰਨ ਜਾਂਦਾ ਇਹਦੀਆਂ ਇਹਦੀਆਂ ਮਸਾਲਾ ਵਰਲਡ ਦੇ ਦੇਸ਼ ਆ ਜਿਹੜੇ ਉਹ ਵੀ ਮਸਾਲਾ ਦਿੰਦੇ ਆ ਸਾਡੀ ਕੌਮ ਦੀਆਂ ਸੋ ਅੱਜ ਅਸੀਂ ਬੇਦਖਾਂਡ ਲਈ ਦੋਸ਼ੀ ਕਿਹਨੂੰ ਗਿਣਦੇ ਹੋ ਉਸ ਸਮੇਂ ਦੀ ਸਰਕਾਰ ਇਹ ਤਾਂ ਕੋਈ ਜਨਤਕ ਹੀ ਨਹੀਂ ਰਹਿ ਗਿਆ ਬਲਾਤਕਾਰੀ ਸਾਥ ਦੋਸ਼ੀ ਆ ਜਿਹੜਾ ਤੀਜੇ ਦਿਨ ਪਰੋਲ ਤੇ ਕੰਢੀ ਰੱਖਦੇ ਆ ਜਿਹਦੇ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਉਸ ਸਮੇਂ ਦੀ ਸਰਕਾਰ ਅੱਜ ਤੁਸੀਂ ਦੇਖੋ ਕਿੱਥੇ ਆਓ ਇਹਨਾਂ ਦਾ ਕੋਈ ਐਮਐਲਏ ਨਹੀਂ ਜਿੱਤ ਸਕਿਆ ਕੋਈ ਐਮਸੀ ਨਹੀਂ ਬਣ ਸਕਿਆ ਤਾਂ ਲੋਕਾਂ ਵੱਲੋਂ ਸਜ਼ਾ ਦਿੱਤੀ ਜਾ ਚੁੱਕੀ ਆ ਗੁਰੂ ਸਾਹਿਬ ਸਜ਼ਾ ਦੇ ਰਹੇ ਆ ਪਰ ਸਰਕਾਰਾਂ ਝੂਠੇ ਵਾਅਦੇ ਕਰਕੇ ਆਈਆਂ ਇਹ ਕੀ ਕਰ ਰਹੀਆਂ ਇਹ ਤਾਂ ਕੇਸ ਹੀ ਟਰਾਂਸਫਰ ਕਰਤੇ ਇਹ ਤਾਂ ਦੋਸ਼ੀ ਨਹੀਂ ਹਜੇ ਫੜ ਸਕੇ ਇਹ ਤਾਂ ਚਲਾਨ ਨਹੀਂ ਪੇਸ਼ ਕਰ ਸਕੇ ਅਸੀਂ ਤਾਂ ਇਹਨਾਂ ਨੂੰ ਨੰਗੇ ਚੱਟੇ ਕਰਨ ਚ ਲੱਗੇ ਨੇ ਕੋਈ ਵੀ ਪਾਰਟੀ ਕੋਈ ਵੀ ਸਰਕਾਰ ਕਿਉਂ ਨਹੀਂ ਕਾਰਵਾਈ ਕਰਦੀ ਦੋਸ਼ੀ ਇਹ ਤਾਂ ਅੱਜ ਦੀ ਸਰਕਾਰ ਦੀ ਗੱਲ ਕਰੀਏ ਤਾਂ ਇੱਥੋਂ ਦੇ ਮਨਿਸਟਰ ਐਮ ਐਲ ਏ ਉਹਨੂੰ ਮਿਲ ਕੇ ਵੋਟਾਂ ਦੀ ਅਪਰੋਚ ਕਰ ਰਹੇ ਆ ਜਿਨ੍ਹਾਂ ਨੂੰ ਜੇਲ੍ਹਾਂ ਚ ਬੰਦ ਕਰਨਾ ਉਹਨਾਂ ਦਾ ਵੋਟਾਂ ਮੰਗੀ ਜਾਂਦੇ ਆ ਇਹ ਇੱਕ ਇਨਸਾਫ ਕਰਨਗੇ 14 ਸਾਲ ਦੇ ਇੱਕੇ ਨੇ ਅਗਲਾ ਸਟੈਪ ਕੀ ਹੋਏਗਾ ਅਗਲਾ ਸਟੈਪ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਮਾਧਿਅਮ ਰਾਈ ਸਾਰੀਆਂ ਸੰਗਤਾਂ ਦੇ ਜਿਹੜਾ ਸੰਮੁਖ ਰੱਖਿਆ ਜਾਵੇ ਸਰਕਾਰ ਮਰਦਾਬਾ ਪੰਜਾਬ ਸਰਕਾਰ ਮਰਦਾਬਾ ਬੇਈਮਾਨਾਂ ਦਾ ਟੋਲਾ ਮਰਦਾਬਾ ਉਹ ਵੀ ਘੰਟਿਆਂ ਜਾਂ ਇਨਸਾਫ ਦੇਣ ਦਾ ਵਾਅਦਾ ਕਰਕੇ ਮੁੱਕਰਨ ਵਾਲੀ ਸਰਕਾਰ ਮਰਦਾਬਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ